ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਕਾਂਸੀ ਲੰਗਰ ਸੇਵਾ ਕਮੇਟੀ ਜਲੰਧਰ ਪੰਜਾਬ ਕਾਂਸੀ ਬਨਾਰਸ ਲਈ ਰੇਲ ਗੱਡੀ ਰਾਹੀਂ ਰਵਾਨਾ। ਕੌਂਸਲਰ ਆਵਾਜ਼ੇ ਆਵਾਮ ਮਨਦੀਪ ਜੱਸਲ, ਬਿੱਟੂ ਆਨੰਦ ਤੇ ਹੋਰ ਪਤਵੰਤਿਆਂ ਨੇ ਸ਼ੁਭ ਯਾਤਰਾ ਲਈ ਦਿੱਤੀਆਂ ਸ਼ੁਭ ਕਾਮਨਾਵਾਂ। ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਕਾਂਸੀ ਬਨਾਰਸ ਵਿਖੇ ਮਨਾਏ ਜਾ ਰਹੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਉੱਥੇ ਪੁੱਜਣ ਵਾਲੀ ਸੰਗਤ ਦੀ ਸੇਵਾ ਲਈ ਅੱਜ ਕਾਂਸੀ ਲੰਗਰ ਸੇਵਾ ਕਮੇਟੀ ਜਲੰਧਰ ਪੰਜਾਬ ਜੰਮੂ ਤਵੀ ਐਕਸਪ੍ਰੈਸ ਟ੍ਰੇਨ ਰਾਹੀਂ ਰਵਾਨਾ ਹੋ ਗਈ। ਸੁਖਵਿੰਦਰ ਕਜਲਾ ਦੀ ਅਗਵਾਈ ਵਿੱਚ ਨਾਰੀ ਸ਼ਕਤੀ ਤੇ ਨੌਜਵਾਨਾਂ ਵਿੱਚ ਭਾਰੀ ਖੁਸ਼ੀ ਤੇ ਉਤਸ਼ਾਹ ਪਾਇਆ ਜਾ ਰਿਹਾ ਸੀ। ਰਵਾਨਾ ਕਰਨ ਕੌਂਸਲਰ ਅਤੇ ਆਵਾਜ਼ੇ ਆਵਾਮ ਮਨਦੀਪ ਕੁਮਾਰ ਜੱਸਲ ਵਿਸ਼ੇਸ਼ ਤੌਰ ਤੇ ਪੁੱਜੇ ਤੇ ਉਹਨਾਂ ਸ਼ਰਧਾਲੂਆਂ ਨੂੰ ਸ਼ੁਭ ਕਾਮਨਾਵਾਂ ਪੇਸ਼ ਕੀਤੀਆਂ ਤੇ ਸਫਲ ਯਾਤਰਾ ਦੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅੱਗੇ ਅਰਦਾਸ ਵੀ ਕੀਤੀ। ਦੱਸ ਦਈਏ ਕਿ ਇੱਕੀ ਜਨਵਰੀ ਵੀਹ ਸੌ ਚੌਵੀ ਨੂੰ ਜਲੰਧਰ ਤੋਂ ਹਜ਼ਾਰਾਂ ਦੀ ਤਾਦਾਦ ਵਿੱਚ ਕਾਂਸੀ ਬਸਾ- ਬਨਾਰਸ ਲਈ ਸ਼ਰਧਾਲੂਗਣ ਰਵਾਨਾ ਹੋਣਗੇ, ਜਿਨ੍ਹਾਂ ਦੀ ਅਗਵਾਈ ਡੇਰਾ ਸੱਚਖੰਡ ਬੱਲਾਂ ਦੇ ਮੁੱਖ ਸੰਚਾਲਕ ਸੰਤ ਬਾਬਾ ਨਿਰੰਜਨ ਦਾਸ ਜੀ ਕਰਨਗੇ। ਇਸ ਮੌਕੇ ਹਰਵਿੰਦਰ, ਮਨਦੀਪ ਸਿੰਘ, ਰਵੀ ਕਜਲਾ, ਅ, ਬਿੱਟੂ ਆਨੰਦ ਤੇ ਹੋਰ ਬਹੁਤ ਸਾਰੇ ਸ਼ਰਧਾਲੂ ਜਨ ਮੌਜੂਦ ਸਨ। ਕੀ ਮੈਸੇਜ ਹੈ ਸਮੁੱਚੀ?
ਸੋ ਅੱਜ ਬੜਾ ਭਾਗਾਂ ਵਾਲਾ ਦਿਨ ਆ, ਸਮਾਂ ਆ ਕਿ ਅਸੀਂ ਸਾਰੇ ਹੀ ਇਕੱਠੇ ਹੋ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰ ਰਹੇ ਹਾਂ। ਅੱਜ ਸਾਡੀ ਜੋ ਕਾਂਚੀ ਲੰਗਰ ਸੇਵਾ ਜੋ ਬਨਾਰਸ ਨੂੰ ਅੱਜ ਟ੍ਰੇਨ ਸਾਡੀ ਜਾ ਰਹੀ ਆ, ਸੋ ਸਾਡੇ ਕਜਲਾ ਜੀ, ਉਹਨਾਂ ਦੀ ਸਮੁੱਚੀ ਟੀਮ ਔਰ ਸਾਰੀ ਸੰਗਤ ਲੈ ਕੇ ਜਾ ਰਹੇ ਨੇ। ਸੋ ਇਹ ਸੇਵਾ ਵਾਸਤੇ ਪਹਿਲਾਂ ਹੀ ਕੁਝ ਦਿਨ ਦਿਨ ਪਹੁੰਚ ਜਾਂਦੇ ਨੇ। ਸੋ ਤਿਆਰੀਆਂ ਕਰਨੀਆਂ ਹੁੰਦੀਆਂ ਇਹਨਾਂ ਨੇ ਲੰਗਰ ਦੀਆਂ। ਸੰਗਤ ਉੱਥੇ ਪਹੁੰਚਦੀ ਹੈ ਇੱਕੀ ਤਰੀਕ ਨੂੰ। ਸੰਤ ਮਹਾਪੁਰਸ਼ ਜਿਹੜੇ ਸੰਤ ਨਿਰੰਜਨ ਦਾਸ ਜੀ ਮਹਾਡੇਰਾ ਬੱਲਾਂ ਤੋਂ ਮਹਾਰਾਜ, ਉਹ ਵੀ ਇੱਕੀ ਤਰੀਕ ਨੂੰ ਆਪਣੀ ਟ੍ਰੇਨਾਂ ਲੈ ਕੇ ਜਾ ਰਹੇ ਨੇ। ਸੰਗਤ ਜਿਹੜੀ ਸੇਵਾਦਾਰ ਆ, ਅੱਜ ਕਜਲਾ ਸਾਹਿਬ ਆਪਣੀ ਪੂਰੀ ਟੀਮ ਦੇ ਨਾਲ ਸੰਗਤ ਨੂੰ ਲੈ ਕੇ ਜਾ ਰਹੇ ਨੇ। ਸੋ ਬੜੀ ਸੇਵਾ ਕਰਦੇ ਨੇ ਉੱਥੇ। ਦੇਖਣ ਵਾਲਾ ਦ੍ਰਿਸ਼ ਹੁੰਦਾ ਆ, ਇੱਕ ਵੱਖਰਾ ਹੀ ਚਾਅ ਹੁੰਦਾ ਆ ਸਮਾਜ ਦੇ ਵਿੱਚ ਕਿ ਉਹ ਭਾਗਾਂ ਵਾਲਾ ਦਿਨ ਆ ਕਿ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ, ਜਗਤ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਧਰਤੀ ਤੇ ਜਨਮ ਲਿਆ ਔਰ ਉਹ ਭਾਗਾਂ ਵਾਲੀ ਜਗ੍ਹਾ ਦੇਖਣ ਵਾਲੀ ਹੁੰਦੀ ਆ। ਲੋਕ ਉਤਸ਼ਾਹਤ ਹੁੰਦੇ ਆ। ਉਹ ਸਮਾਂ ਜਿਹੜਾ ਹੁੰਦਾ ਆ, ਉਹ ਖੁਸ਼ੀਆਂ ਦਾ ਜਿਹੜੇ ਪਲ ਆ, ਉਹ ਦੇਖਣ ਵਾਲੇ ਹੁੰਦੇ ਆ ਔਰ ਉੱਥੇ ਦਾ ਜਿਹੜਾ ਗੁਰਪੁਰਬ ਆ, ਉਹ ਵਾਕਈ ਦੇਖਣ ਯੋਗ ਹੁੰਦਾ ਆ। ਸੋ ਮੈਂ ਆਪਣੇ ਵੱਲੋਂ, ਕੌਂਸਲਰ ਮਨਦੀਪ ਕੁਮਾਰ ਜੱਸਲ ਔਰ ਆਪਣੇ ਵਾਰਡ ਵੱਲੋਂ, ਆਪਣੇ ਏਰੀਏ ਵੱਲੋਂ ਸਾਰੀ ਸੰਗਤ ਨੂੰ ਜਲੰਧਰ ਵਾਸੀਆਂ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ ਔਰ ਪਰਮਾਤਮਾ ਇੱਦਾਂ ਹੀ ਸਾਡੇ ਸਮਾਜ ਤੇ ਸਾਡੇ ਲੋਕਾਂ ਤੇ ਮਿਹਰ ਭਰਿਆ ਹੱਥ ਰੱਖਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਹਰੇਕ ਸਾਲ ਜਿਹੜਾ ਆ ਸਾਡਾ ਗੁਰਪੁਰਬ ਆ, ਲੋਕਾਂ 'ਚ ਉਤਸ਼ਾਹ ਵੱਧਦਾ ਜਾਂਦਾ। ਵਰਲਡ ਦੇਸ਼ ਵਿਦੇਸ਼ ਦੀਆਂ ਜਿਹੜੀਆਂ ਸੰਗਤਾਂ ਆ ਔਰ ਲੋਕਾਂ ਦੇ ਸਮਾਜ ਦੇ ਵਿੱਚ ਜਿਹੜੀ ਜਾਗਰਤ ਆ ਰਹੀ ਆ, ਸਾਡੇ ਨੌਜਵਾਨ ਮੁੰਡੇ ਜਿਹੜੇ ਆ ਉਹਨਾਂ ਦੇ ਵਿੱਚ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਿੱਦਾਂ ਪੜ੍ਹਦੇ ਆ, ਸੁਣਦੇ ਆ ਔਰ ਕਾਫੀ ਜਾਗਰਤ ਆ ਰਹੀ ਆ, ਉਹਦਾ ਜਿਹੜਾ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਪੂਰੀ ਦੁਨੀਆ ਵਿਸ਼ਵ ਜਿਹੜਾ ਆ ਗੁਰਪੁਰਬ ਜਿਹੜਾ ਜਦੋਂ ਮਨਾਇਆ ਕਰਨਗੇ ਤੇ ਪੂਰੀ ਦੁਨੀਆ ਅੱਜ ਵੀ ਦੇਖਦੀ ਆ, ਇੱਕ ਅਲੱਗ ਤਰ੍ਹਾਂ ਦਾ ਹੋਵੇਗਾ। ਜੋ ਕਾਂਚੀ ਬਨਾਰਸ, ਜੋ ਸਾਡਾ ਮੱਕਾ ਮਦੀਨਾ ਆ, ਜੋ ਸਾਡਾ ਧਰਮ ਸਥਾਨ ਆ, ਉਹਨੂੰ ਬਹੁਤ ਹੀ ਸੁੰਦਰ ਸਜਾਇਆ ਜਾ ਰਿਹਾ ਔਰ ਕਾਫੀ ਜਗ੍ਹਾ ਲੈ ਕੇ ਸੰਤਾਂ ਮਹਾਂਪੁਰਸ਼ਾਂ ਵੱਲੋਂ ਉਹਦੀ ਡਿਵੈਲਪਮੈਂਟ ਕੀਤੀ ਜਾ ਰਹੀ ਆ। ਸੋ ਇਹ ਚੀਜ਼ਾਂ ਜਿਹੜੀਆਂ ਆ ਵਾਕਿਆ ਹੀ ਦੇਖਣ ਯੋਗ ਹੋਣਗੀਆਂ। ਸੋ ਸੋਨੇ ਦੀਆਂ ਜਿਹੜੀਆਂ ਉੱਪਰ ਗੁੰਮਟ ਬਣ ਰਹੇ ਨੇ, ਸੋਨੇ ਦੇ ਦਰਵਾਜ਼ੇ ਲੱਗ ਰਹੇ ਨੇ, ਸੋ ਇਹ ਚੀਜ਼ਾਂ ਜਿਹੜੀਆਂ ਦੇਖਣ ਯੋਗ ਆ।
ਪੰਜਾਬੀਆਂ 'ਚ ਜ਼ਿਆਦਾ ਉਤਸ਼ਾਹ ਨਹੀਂ ਹੈ?
ਪੰਜਾਬੀ 'ਚ ਪੂਰੇ ਦੇਸ਼ 'ਚ ਬੜਾ ਉਤਸ਼ਾਹ ਜੀ। ਤੁਸੀਂ ਦੇਖੋ ਉੱਥੇ ਹਿਮਾਚਲ ਦੇ ਟੈਂਟ ਲੱਗੇ ਆ, ਹਰਿਆਣੇ ਸਟੇਟ ਦੇ ਲੱਗੇ ਆ, ਵੱਖ-ਵੱਖ ਸਟੇਟਾਂ ਦੇ ਜਿਹੜੇ ਟੈਂਟ ਲੱਗੇ ਆ। ਸੋ ਸਾਰਿਆਂ ਦੇ ਉੱਥੇ ਰਹਿਣ ਦਾ, ਬਾਥਰੂਮਾਂ ਦਾ, ਲੰਗਰ ਪਾਣੀ ਦਾ, ਸਾਰਿਆਂ ਦਾ ਰਹਿਣ ਦਾ ਬੰਦੋਬਸਤ ਕੀਤਾ ਗਿਆ ਆ। ਸੋ ਮੈਂ ਕਜਲਾ ਸਾਹਿਬ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਵਾਂਗਾ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਤਾਂ ਮੈਂ ਆਪਣੀ ਸਾਰੀ ਕਾਂਚੀ ਲੰਗਰ ਸੇਵਾ ਕਮੇਟੀ ਵੱਲੋਂ ਤੁਹਾਡਾ ਬਹੁਤ ਬਹੁਤ ਤਹਿ ਤਹਿ ਧੰਨਵਾਦ ਕਰਦਾ ਹਾਂ ਔਰ ਕਾਂਚੀ ਬਨਾਰਸ ਜੋ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਲਈ ਛੇ ਸੌ ਸੰਤਾਲੀਵੇਂ ਪ੍ਰਕਾਸ਼ ਪੁਰਬ ਲਈ ਕਾਂਚੀ ਬਨਾਰਸ ਲੰਗਰ ਸੇਵਾ ਕਮੇਟੀ ਵੱਲੋਂ ਦਸਵਾਂ ਲੰਗਰ ਜੋ ਇਸ ਵਾਰ ਜਾ ਰਹੇ ਹਾਂ ਅਤੇ ਸੇਵਾਦਾਰਾਂ 'ਚ ਕਾਫੀ ਉਤਸ਼ਾਹ ਹੈ ਅਤੇ ਮਨਦੀਪ ਜੱਸਲ ਜੀ ਸਾਨੂੰ ਸੀ ਆਫ ਕਰਨ ਆਏ ਹਨ ਅਤੇ ਆਨੰਦ ਬਿੱਟੂ ਜੀ ਸਾਨੂੰ ਪਹੁੰਚੇ ਹਨ। ਅਸੀਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਮਾਂ ਕੱਢ ਕੇ ਸਾਡੇ ਕਾਂਚੀ ਲੰਗਰ ਤੇ ਸੇਵਾ ਕਮੇਟੀ ਦੇ ਸਹਿਯੋਗ ਕਰ ਰਹੇ ਨੇ। ਹੋਰ ਵੀ ਜਿੰਨੇ ਵੀ ਮੇਰੇ ਸੱਜਣ ਮਿੱਤਰ ਹਨ ਔਰ ਜਿੰਨੇ ਵੀ ਪਿੰਡ ਆਲੇ ਦੁਆਲੇ ਦੇ ਮੇਰੇ ਜਿੰਨੇ ਵੀ ਹਨ, ਉਹ ਸਾਰੇ ਹੀ ਸਾਨੂੰ ਲੰਗਰ 'ਚ ਸਹਿਯੋਗ ਕਰਦੇ ਹਨ। ਸਭ ਤੋਂ ਵੱਡਾ ਜਿਹੜਾ ਹੱਥ ਹੈ ਲੰਗਰ ਵਾਸਤੇ ਸੰਤ ਆਪਣੇ ਡੇਰਾ ਸੱਚਖੰਡ ਬੱਲਾਂ, ਜੋ ਕਿ ਸੰਤ ਨਿਰੰਜਨ ਦਾਸ ਜੀ ਮਹਾਰਾਜ, ਉਹਨਾਂ ਦੇ ਪ੍ਰਤਾਪ ਨਾਲ ਹੀ ਸਾਰਾ ਅਤੇ ਡੇਰਾ ਸੱਚਖੰਡ ਚਹੇੜੂ ਕੌਮੇਬਾਦ ਸੰਤ ਕਿਸ਼ਨਨਾਥ ਜੀ, ਉਹਨਾਂ ਦੇ ਰਹਿਮ ਰਹੇ ਇੱਥੇ ਸਾਰਾ ਇਹ ਲੰਗਰ ਦਾ ਪ੍ਰਬੰਧ ਚੱਲ ਰਿਹਾ ਹੈ। ਇਸ ਕਰਕੇ ਦਸਵੇਂ ਲੰਗਰ ਦੀ ਸਾਰੀ ਸੇਵਾ ਜਾਰੀ ਹੈ। ਇਸੇ ਤਰ੍ਹਾਂ ਹਰ ਸਾਲ ਜਦ ਤੱਕ ਜੀਂਦੇ ਹਾਂ ਅਸੀਂ ਲੰਗਰ ਦੀ ਸੇਵਾ ਕਰਾਂਗੇ। ਜੈ ਗੁਰਦੇਵ, ਧੰਨ ਗੁਰਦੇਵ।
ਬੜੀ ਖੁਸ਼ੀ ਦਾ ਮੌਕਾ ਹੈ, ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੀ ਖੁਸ਼ੀ ਵਿੱਚ ਤੁਸੀਂ ਬਨਾਰਸ ਜਾ ਰਹੇ ਹੋ, ਕਿਸ ਤਰ੍ਹਾਂ ਦੀ ਖੁਸ਼ੀ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਜੀ, ਆਪਾਂ ਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਆਪਾਂ ਹਰੇਕ ਸਾਲ ਜੋ ਕਿ ਕਾਂਚੀ ਬਨਾਰਸ ਵਿਖੇ ਲੰਗਰ ਲਾਈਦਾ ਵਾ, ਇਸ ਸਾਲ ਆਪਣਾ ਦਸਵਾਂ ਲੰਗਰ ਹੈ।
ਹੂੰ
ਤੋ ਸਾਰੇ ਪਿੰਡ ਦੇ ਸਹਿਯੋਗ ਤੇ ਸਾਥੀਆਂ ਦੇ ਸਹਿਯੋਗ ਨਾਲ।
ਨੌਜਵਾਨਾਂ 'ਚ ਕਿਸ ਤਰ੍ਹਾਂ ਦੀ ਖੁਸ਼ੀ ਹੈ?
ਨੌਜਵਾਨਾਂ 'ਚ ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਵੀ ਜਿਸ ਤਰ੍ਹਾਂ ਸਾਰੇ ਨੌਜਵਾਨ ਸਾਡੇ ਨਾਲ ਰਵੀ, ਸੁਖਵਿੰਦਰ ਭਾਜੀ ਤੇ ਨਾਲ ਹੋਰ ਪਿੰਡ ਦੇ ਨੌਜਵਾਨ ਜਾ ਰਹੇ ਆ ਤੇ ਉਹਨਾਂ ਨੂੰ ਵੀ ਇਸ ਸਾਲ ਬਹੁਤ ਖੁਸ਼ੀ ਆ।
ਹਾਂ ਹਾਂਜੀ
ਉਹ ਪਹਿਲੀ ਵਾਰੀ ਸਾਰੇ ਜਾ ਰਹੇ ਆ ਤੇ ਦੇਖੋ ਉੱਥੇ ਜਾ ਕੇ ਲੰਗਰ ਕਰਨਗੇ ਸੇਵਾ ਤੇ ਹੋਰ।
ਭੈਣ ਜੀ, ਅਹ, ਕਾਂਸੀ ਬਨਾਰਸ ਜਾ ਰਹੇ ਹੋ, ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸਮੁੱਚੇ ਸੰਸਾਰ 'ਚ ਮਨਾਇਆ ਜਾ ਰਿਹਾ, ਲੰਗਰ ਦੀ ਸੇਵਾ ਲਈ ਜਾ ਰਹੇ ਹੋ, ਕੀ ਮੈਸੇਜ ਹੈ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਖੁਸ਼ੀ ਅਨੁਭਵ ਹੋ ਰਹੀ?
ਜੈ ਗੁਰਦੇਵ, ਧੰਨ ਗੁਰਦੇਵ। ਅਸੀਂ ਅੱਜ ਅ, ਬਨਾਰਸ ਜਾ ਰਹੇ ਹਾਂ। ਅ, ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਗੁਰਪੁਰਬ ਦੀ ਲੱਖ ਲੱਖ ਸੰਗਤਾਂ ਨੂੰ ਵਧਾਈ ਹੋਵੇ।
ਹੂੰ
ਅਸੀਂ ਬਨਾਰਸ ਜਾ ਰਹੇ ਹਾਂ, ਸਾਨੂੰ ਬਹੁਤ ਖੁਸ਼ੀ ਹੈ ਜਾਣ ਦੀ ਤੇ ਅੱਜ ਸਾਢੇ ਸਾਢੇ ਪੰਜ ਵਜੇ ਰਵਾਨਾ ਹੋਏਗੀ ਟ੍ਰੇਨ ਕੈਂਟ ਸਟੇਸ਼ਨ।
ਬਹੁਤ ਬਹੁਤ।